ਹੁਣ ਸ਼ੈੱਡ ਤੇ ਬੈਠੀ ਆ, ਹੁਣ ਦੇਖਦੀ ਥੱਲੇ ਉੱਤਰ ਨੂੰ ਦੇਖਦੀ ਆ ਹੁਣ। ਰੋਟੀ ਨੂੰ ਆਉਂਦੀਆਂ ਇਹ ਮੁੜ ਮੁੜ ਕੇ। ਇਹ ਆ ਮੇਰਾ ਪਿੰਡ ਜੀ, ਦੇਖੋ। ਪਿੰਡ ਦਾ ਵਿਊ ਦਿਖਾਉਂਦਾ ਤੁਹਾਨੂੰ ਮੈਂ ਆਪਣੇ। ਦੇਖੋ ਜਾਨਵਰਾਂ ਦੀ ਕਿੰਨੀਆਂ ਸੋਹਣੀਆਂ ਸੋਹਣੀਆਂ ਆਵਾਜ਼ਾਂ ਆਉਂਦੀਆਂ। ਪਿੰਡ 'ਚ ਇੰਨੀ ਸ਼ਾਂਤੀ ਹੁੰਦੀ ਹੈ ਜੀ, ਦੇਖ ਲਓ। ਪੰਛੀਆਂ ਦੀਆਂ ਆਵਾਜ਼ਾਂ ਵੀ ਕਿੰਨੀਆਂ ਸੋਹਣੀਆਂ ਲੱਗਦੀਆਂ। ਦੇਖ ਲਓ, ਕੱਲੀ ਕੱਲੀ ਆਵਾਜ਼ ਸੁਣਦੀ ਆ ਪੰਛੀਆਂ ਦੀ। ਪਤਾ ਨਹੀਂ ਤੁਹਾਨੂੰ ਵੀਡੀਓ ਸੁਣਦੀ ਕਿ ਨਹੀਂ ਸੁਣਦੀ ਹੈਗੀ, ਪਰ ਬਹੁਤ ਕਲੀਅਰ ਆਉਂਦੀਆਂ ਪੰਛੀਆਂ ਦੀਆਂ ਆਵਾਜ਼ਾਂ। ਮੈਂ ਤੁਹਾਨੂੰ ਆਹ ਪੰਛੀ ਵੀ ਦਿਖਾਲਦਾ ਹੁਣ ਮੈਂ ਤੁਹਾਨੂੰ। ਆਹ ਦੇਖੋ ਪੰਛੀ ਤੁਰੇ ਫਿਰਦੇ ਆ। ਆਹ ਦੇਖੋ ਕਿੰਨੇ ਪੰਛੀ ਤੁਰੇ ਫਿਰਦੇ ਆ ਸਾਰੇ। ਬਹੁਤ ਬਹੁਤ ਜ਼ਿਆਦਾ ਪੰਛੀ ਇੱਥੇ। ਹੁਣ ਆਹ ਦੇਖੋ ਕਿੰਨੀਆਂ ਆਵਾਜ਼ਾਂ ਆਉਂਦੀਆਂ ਪੰਛੀਆਂ ਦੀਆਂ। ਤੋਤੇ ਬਹੁਤ ਆ, ਤੋਤੇ, ਕਾਂ, ਇੰਨੇ ਪੰਛੀ ਆ ਨਾ ਆਹ ਦਰਖਤਾਂ ਦੇ ਉੱਤੇ। ਤੋਤੇ, ਕਾਂ, ਪੰਛੀ ਬਹੁਤ ਜ਼ਿਆਦਾ ਆ। ਤੋਤੇ ਬਹੁਤ ਆ ਇੱਥੇ ਪੇੜ 'ਤੇ ਰਹਿੰਦੇ। ਘੱਟੋ ਘੱਟ ਨਹੀਂ ਇੱਥੇ ਤੋਤੇ ਘੱਟੋ ਘੱਟ 100-150 ਤੋਤਾ ਹੋਣਾ ਹੈ ਜੀ। ਆਹ ਸਾਡੇ ਲਾਗੇ ਕੋਠੀ ਆ, ਨਾਲੇ ਉਹਨੇ ਬਾਜ ਰੱਖਿਆ ਉੱਤੇ ਕੋਠੀ ਦੇ, ਬਹੁਤ ਸੋਹਣਾ ਲੱਗਦਾ ਹੁਣ। ਆਹ ਦੇਖੋ ਕਿੰਨੀਆਂ ਆਉਂਦੀਆਂ ਨਾ ਆਵਾਜ਼ਾਂ ਪੰਛੀਆਂ ਦੀਆਂ, ਬਹੁਤ ਵਧੀਆ ਲੱਗਦੀਆਂ। ਕੰਨਾਂ ਨੂੰ ਸਕੂਨ ਜਿਹਾ ਆਉਂਦਾ ਜਦੋਂ ਪੰਛੀਆਂ ਦੀਆਂ ਆਵਾਜ਼ਾਂ ਕੰਨਾਂ 'ਚ ਪੈਂਦੀਆਂ।